ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੰਗ ਛੇੜੀ ਹੋਈ ਹੈ। ਉਸੇ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਪੰਜਾਬ ਦੇ ਵਿੱਚ ਅਤੇ ਮਾਨਯੋਗ ਸਰਦਾਰ ਕੁਲਦੀਪ ਸਿੰਘ ਜੀ ਚਹਿਲ ਸਾਹਿਬ ਡੀਆਈਜੀ ਪਟਿਆਲਾ ਰੇਂਜ ਵੱਲੋਂ ਪਟਿਆਲਾ ਰੇਂਜ ਵਿੱਚ ਅਤੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਵੱਲੋਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਨਸ਼ੇ ਦੇ ਸੁਦਾਗਰਾਂ ਨੂੰ, ਨਸ਼ੇ ਦੇ ਸਮਗਲਰਾਂ ਨੂੰ ਭਾਜੜਾਂ ਪਾਈਆਂ ਹੋਈਆਂ ਨੇ। ਕਿਸੇ ਵੀ ਨਸ਼ੇ ਦੇ ਵਪਾਰੀ ਦੀ ਇੰਨੀ ਹਿੰਮਤ ਨਹੀਂ ਵੀ ਉਹ ਪਟਿਆਲਾ ਹਦੂਦ ਦੇ ਅੰਦਰ ਆ ਕੇ ਕੋਈ ਨਸ਼ੇ ਦਾ ਵਪਾਰ ਕਰ ਸਕੇ। ਮੈਂ sub inspector Bhagwan Singh Ladi Paheri, traffic incharge city Patiala ਵੱਲੋਂ ਚਾਰ ਲਾਈਨਾਂ ਲਿਖੀਆਂ ਨੇ ਵੀ ਇਸ ਨਸ਼ੇ ਦੇ ਵਪਾਰੀ ਅਤੇ ਨਸ਼ੇ ਦਾ ਧੰਦਾ ਕਰਨ ਵਾਲੇ ਕਿਹੜੇ-ਕਿਹੜੇ ਲੋਕ ਨੇ ਜਿਹੜੇ ਉਹ ਮਾੜੇ ਨੇ। ਧਿਆਨ ਨਾਲ ਜ਼ਰੂਰ ਸੁਣਨਾ ਜੀ। ਮੂੰਹ ਦਾ ਮਿੱਠਾ ਬੰਦਾ ਮਾੜਾ, ਮੂੰਹ ਦਾ ਮਿੱਠਾ ਬੰਦਾ ਮਾੜਾ, ਨਸ਼ੇ ਦਾ ਧੰਦਾ ਮਾੜਾ। ਮੂੰਹ ਦਾ ਮਿੱਠਾ ਬੰਦਾ ਮਾੜਾ, ਨਸ਼ੇ ਦਾ ਧੰਦਾ ਮਾੜਾ, ਐਵੇਂ ਲਿਆ ਪੰਗਾ ਮਾੜਾ, ਐਵੇਂ ਲਿਆ ਪੰਗਾ ਮਾੜਾ। ਤਿੰਨੋਂ ਘਰ ਪੱਟਦੇ ਨੇ, ਕਿਸੇ ਨੂੰ ਉਜਾੜਨ ਵਾਲੇ ਆਪ ਨਾ ਬਸਦੇ ਨੇ, ਕਿਸੇ ਨੂੰ ਉਜਾੜਨ ਵਾਲੇ। ਨਸ਼ੇ ਤੇ ਲਾਉਣਾ ਮਾੜਾ, ਨਸ਼ੇ ਤੇ ਲਾਉਣਾ ਮਾੜਾ, ਜਵਾਨੀ ਨੂੰ ਪੁੱਠੇ ਰਾਹ ਪਾਉਣਾ ਮਾੜਾ, ਜਵਾਨੀ ਨੂੰ ਪੁੱਠੇ ਰਾਹ ਪਾਉਣਾ ਮਾੜਾ। ਕਰੋਧੀ ਵੀ ਬੰਦਾ ਮਾੜਾ, ਕਰੋਧੀ ਵੀ ਬੰਦਾ ਮਾੜਾ, ਤਿੰਨੇ ਘਰ ਪੱਟਦੇ ਨੇ, ਕਿਸੇ ਨੂੰ ਉਜਾੜਨ ਵਾਲੇ ਆਪ ਨਾ ਬਸਦੇ ਨੇ, ਕਿਸੇ ਨੂੰ ਉਜਾੜਨ ਵਾਲੇ। ਨਸ਼ੇ ਵਾਲਾ ਬੰਦਾ ਮਾੜਾ, ਚੋਰੀ ਦਾ ਧੰਦਾ ਮਾੜਾ। ਨਸ਼ੇ ਵਾਲਾ ਬੰਦਾ ਮਾੜਾ, ਚੋਰੀ ਦਾ ਧੰਦਾ ਮਾੜਾ, ਬੰਦਾ ਕੰਨਾਂ ਦਾ ਕੱਚਾ ਮਾੜਾ, ਬੰਦਾ ਕੰਨਾਂ ਦਾ ਕੱਚਾ ਮਾੜਾ। ਤਿੰਨੇ ਘਰ ਪੱਟਦੇ ਨੇ, ਕਿਸੇ ਨੂੰ ਉਜਾੜਨ ਵਾਲੇ ਆਪ ਨਾ ਬਸਦੇ ਨੇ, ਕਿਸੇ ਨੂੰ ਉਜਾੜਨ ਵਾਲੇ। ਚੁਗਲੀ ਵਾਲਾ ਬੰਦਾ ਮਾੜਾ, ਚੁਗਲੀ ਵਾਲਾ ਬੰਦਾ ਮਾੜਾ, ਲੰਗੋਟੀ ਦਾ ਗੰਦਾ ਮਾੜਾ। ਚੁਗਲੀ ਵਾਲਾ ਬੰਦਾ ਮਾੜਾ, ਲੰਗੋਟੀ ਦਾ ਗੰਦਾ ਮਾੜਾ, ਸ਼ੇਰ ਨਾ ਪੰਗਾ ਮਾੜਾ, ਸ਼ੇਰ ਨਾ ਪੰਗਾ ਮਾੜਾ। ਤਿੰਨੇ ਘਰ ਪੱਟਦੇ ਨੇ, ਕਿਸੇ ਨੂੰ ਉਜਾੜਨ ਵਾਲੇ ਆਪ ਨਾ ਬਸਦੇ ਨੇ, ਕਿਸੇ ਨੂੰ ਉਜਾੜਨ ਵਾਲੇ।
ਨਸ਼ੇ ਦਾ ਸਮਗਲਰ ਮਾੜਾ, ਨਸ਼ੇ ਦਾ ਵਪਾਰੀ ਮਾੜਾ, ਘਰ ਵਿੱਚ ਵਾੜਿਆ ਉਹ ਮਾੜਾ, ਘਰ ਵਿੱਚ ਵਾੜਿਆ ਉਹ ਮਾੜਾ। ਲਾਡੀ ਨਸ਼ੇ ਦਾ ਗੋਰਖ ਧੰਦਾ ਵੀ ਮਾੜਾ। ਤਿੰਨੇ ਘਰ ਪੱਟਦੇ ਨੇ ਕਿਸੇ ਨੂੰ ਉਜਾੜਨ ਵਾਲੇ, ਆਪ ਨਾ ਬਸਦੇ ਨੇ ਕਿਸੇ ਨੂੰ ਉਜਾੜਨ ਵਾਲੇ। ਧੰਨਵਾਦ, ਜੈ ਹਿੰਦ, ਸਲੂਟ ਜੀ।